ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਗਾਂ ਦਿਖਾਉਣੀ ਹੈ, ਗੱਭਣ ਸੂਣ ਨੂੰ ਹਾਜ਼ਰਾ, ਰੇਟ ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਮੇਰਾ ਅਰਸ਼ਦੀਪ ਹੈਗਾ, ਪਿੰਡ ਫਤਿਹਗੜ੍ਹ ਛੰਨਾ ਹੈਗਾ ਬਾਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਆ ਗਿਆ ਆਪਣਾ, ਧੌਲੇ ਦੀ ਫੈਕਟਰੀ ਦੇ ਕੋਲੇ ਆ ਗਿਆ ਪਿੰਡ।
ਹਾਂ ਹਾਂ ਬਾਈ।
ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਹੈਗਾ ਬਾਈ ਅਠਾਨਵੇਂ ਇੱਕ ਸੌ ਚਾਲੀ ਤਿਰਾਨਵੇਂ ਤਿੰਨ ਸੌ ਬਾਰਾਂ।
ਅਠਾਨਵੇਂ ਇੱਕ ਸੌ ਚਾਲੀ
ਤਿਰਾਨਵੇਂ ਤਿੰਨ ਸੌ ਬਾਰਾਂ ਬਾਈ।
ਤਿਰਾਨਵੇਂ ਤਿੰਨ ਸੌ ਬਾਰਾਂ। ਜਿਹੜਾ ਆਪਾਂ ਬੈੜ ਦੇਖ ਰਹੇ ਆ, ਇਹ ਕਿਹੜਾ ਸੂਆ ਸੂਰੀ ਹੈ ਜੀ?
ਹਾਂ ਬਾਈ। ਇਹ ਬਾਈ ਤੀਜਾ ਸੂਆ ਗਈ।
ਤੀਜਾ ਸੂਆ ਸੂਰੀ ਹੈ। ਕਿੰਨੇ ਦਿਨ ਰਹਿ ਗਏ ਸੂਣ ਚ ਇਹਦੇ?
ਇਹਦਾ ਬਾਈ ਹਫ਼ਤਾ ਕੁ ਰਹਿ ਗਿਆ ਹਾਲੇ।
ਅੱਛਾ, ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਘਰ ਦੀ ਵੱਛੀ ਹੋਈ ਆਪਣੀ?
ਇਹ ਬਾਈ ਆਪਾਂ ਲੈਤੀ ਸੀਗੀ ਮਤਲਬ।
ਅੱਛਾ, ਪਿਛਲੇ ਸੂਏ ਲੈਤੀ ਸੀ, ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ
ਹਾਂ, ਪਿਛਲੇ ਸੂਏ। ਹਾਂ ਹਾਂ ਬਾਈ, ਹੁਣ ਆਪਣੇ ਕੋਲੇ ਸੂਣ ਵਾਲੇ ਅੱਜ ਮਤਲਬ ਦੋ ਤਿੰਨ ਪਸ਼ੂ ਹੋਰ ਆ, ਦੋ ਤਿੰਨ ਸੂਏ ਹੋਏ ਹੈਗੇ, ਤਾਂ ਕਰਕੇ ਆਪਣੇ ਪ੍ਰੋਗਰਾਮ ਆ, ਤਾਂ ਕਰਕੇ ਉਹ
ਜੀ। ਇਹਦੇ ਦਿਨ ਕਹਿ ਰਹੇ ਕਿ ਅੱਜ ਸੂਣ ਚ?
ਇਹ ਪੰਜ ਤੋਂ ਛੇ ਦਿਨ ਪਏ ਆ ਬਾਈ ਹਲੇ।
ਦੁੱਧ ਕਿੰਨਾ ਕੁ ਦਿੱਤਾ ਪਿਛਲੀ ਵਾਰ ਇਹਨੇ?
ਪਿਛਲੀ ਵਾਰ ਬਾਈ ਤੀਹ ਤੋਂ ਚੌਵੀ ਲੀਟਰ ਦਿੱਤਾ ਗਾ।
ਠੀਕ ਹੈ, ਟੀਕਾ ਵਧੀਆ ਲੱਗਿਆ ਵਾ।
ਹਾਂ ਹਾਂ ਬਾਈ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਬਾਈ ਆਪਾਂ ਪਚਾਸੀ ਹਜ਼ਾਰ ਰੁਪਈਆ ਰੱਖਿਆ।
ਠੀਕ ਹੈ, ਪੂਛ ਦੀ ਜਮਾਂਦਰੂ ਹੀ ਲੰਡੀ ਆ।
ਇਹ ਨਹੀਂ ਬਾਈ, ਇਹ ਉਹ ਮਤਲਬ ਆਪਣੇ ਕੋਲ ਤੰਗ ਸੀ ਥਾਂ ਅੰਦਰ ਇੱਧਰ, ਤਾਂ ਕਰਕੇ ਉਹ ਹੋ ਗਿਆ ਬਾਈ।
ਅੱਛਾ, ਠੀਕ ਹੈ, ਇਹਦੀ ਕੋਈ ਦਿੱਕਤ ਵਾਲੀ ਗੱਲ ਤਾਂ ਹੈ ਨਹੀਂ ਹੁਣ?
ਮੈਂ ਇਹਨੇ ਪੈਰ ਰੱਖ ਨਾ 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 ਨਾ।
ਜ਼ਖਮ ਹੋ ਗਿਆ। ਪਚਾਸੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਹਾਂ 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 ਬਾਈ।
ਦੁੱਧ ਕਹਿੰਦਾ ਭਾਉ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਚੌਵੀ ਚੌਵੀ ਲੀਟਰ ਦਾ ਬਾਈ ਆਰਾਮ ਨਾਲ, ਦੋ ਵੱਧ ਤੋਂ ਵੱਧ ਪੱਚੀ।
ਸੋ ਭਰਾ ਮੂੰਹ ਮੱਥਾ ਤੁਸੀਂ ਵਹਿੜ ਦਾ ਦੇਖ ਸਕਦੇ ਹੋ, ਹੱਥੀ ਚਵਾਈ ਵਾਲਾ ਸੋਹਣਾ ਥਣ ਆ ਤੇ ਕ੍ਰੋਸ ਅੰਗ ਦੇ ਵਿੱਚ ਆ ਗਈ। ਤੀਜਾ ਸੂਆ ਵਹਿੜ ਸੂਰੀ ਆ, ਸੂਣ ਦੇ ਵਿੱਚ ਅੱਜ ਇਹਦੇ ਪੰਜ ਛੇ ਦਿਨ ਬਾਕੀ ਆ। ਤੇ ਚੋਣ ਚਵਾ ਦੀ ਵੀਰੇ ਪੂਰੀ ਪੋਲੀ ਆ ਜਮਾ ਹਨਾ?
ਹਾਂ ਹਾਂ ਬਾਈ।
ਠੀਕ ਹੈ, ਕਹਿ ਪੱਚੀ ਕਿਲੋ ਦੁੱਧ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ, ਧੌਲੇ ਦੇ ਨਜ਼ਦੀਕ ਇਹ ਪਿੰਡ ਪੈ ਗਿਆ। ਪਚਾਸੀ ਹਜ਼ਾਰ ਚ ਮੌਕੇ ਤੇ ਮਾਨਤਾਨ ਹੋ ਜੂ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।